ਗੁੜ ਵਾਲੇ ਮਿੱਠੇ ਚੌਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦੇ ਨਾਲ ਚੌਲ ਨਾ ਹੀ ਤਾਂ ਘੁਲਦੇ ਆ ਤੇ ਨਾ ਹੀ ਕੱਚੇ ਰਹਿੰਦੇ ਆ। ਬਹੁਤ ਹੀ ਆਸਾਨ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਪੂਰੀ ਵੀਡੀਓ ਰੈਸਪੀ ਨੂੰ ਲਾਸਟ ਤੱਕ ਦੇਖਿਓ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀ ਜ਼ਰੂਰ ਪਸੰਦ ਆਵੇਗੀ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਗੁੜ ਵਾਲੇ ਮਿੱਠੇ ਚੌਲ ਬਣਾਉਣੇ ਸ਼ੁਰੂ ਕਰਦੇ ਹਾਂ। ਇੱਕ ਕੌਲੀ ਮੈਂ ਲਿਆ ਜੀ ਬਾਸਮਤੀ ਚੌਲ। ਤੁਸੀਂ ਘਰ ਦੇ ਵਿੱਚ ਜੋ ਚੌਲ ਹੈਗੇ ਉਹਨਾਂ ਦੀ ਵਰਤੋਂ ਕਰ ਸਕਦੇ ਹਾਂ। ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਮੈਂ ਗੁੜ ਲਿਆ ਜੀ। ਗੁੜ ਨੂੰ ਮੈਂ ਕੱਦੂਕਸ਼ ਕਰਕੇ ਲਿਆ, ਯਾਨੀ ਕਿ ਬਿਲਕੁਲ ਬਰੀਕ ਬਰੀਕ ਕਰ ਲਿਆ ਏ। ਤੁਸੀਂ ਇਹਨੂੰ ਕੱਟ ਕੇ ਜਾਂ ਕੁੱਟ ਕੇ ਇਹਦੀ ਵਰਤੋਂ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਨਾ ਜਿਹੜਾ ਗੁੜ ਆ ਜਲਦੀ ਘੁਲ ਜਾਂਦਾ ਹੈ, ਜਲਦੀ ਮੈਲਟ ਹੋ ਜਾਂਦਾ ਹੈ। ਗੁੜ ਨੂੰ ਪਾਵਾਂਗੇ ਖੁੱਲ੍ਹੇ ਭਾਂਡੇ ਦੇ ਵਿੱਚ। ਇੱਥੇ ਮੈਂ ਇੱਕ ਕੌਲੀ ਚੌਲਾਂ ਦੀ ਤੇ 2.5 ਕੌਲੀਆਂ ਪਾਣੀ ਦੀ ਵਰਤੋਂ ਕਰਾਂਗੀ, ਕਿਉਂਕਿ ਨਾ ਜਦੋਂ ਗੁੜ ਵਾਲੇ ਚੌਲ ਬਣਾਈਏ ਉਹਨਾਂ ਦੇ ਵਿੱਚ ਪਾਣੀ ਦੀ ਥੋੜ੍ਹੀ ਜਿਹੀ ਜ਼ਿਆਦਾ ਮਾਤਰਾ ਪੈਂਦੀ ਆ। ਤੇ ਅਗਰ ਤੁਸੀਂ 2 ਕੌਲੀਆਂ ਪਾਣੀ ਦੇ ਨਾਲ ਚੌਲ ਬਣਾਓਗੇ ਨਾ, ਤੇ ਚੌਲਾਂ ਦੇ ਵਿੱਚ ਤੁਹਾਡਿਆਂ ਦੇ ਵਿੱਚ ਕੱਚਾਪਣ ਰਹਿ ਜਾਵੇਗਾ। ਤੁਹਾਨੂੰ ਲਾਸਟ 'ਤੇ ਜਦੋਂ ਖਾਓਗੇ ਐਂ ਲੱਗੂਗਾ ਕਿ ਇਹ ਕੱਚੇ ਨੇ। 2.5 ਕੌਲੀਆਂ ਗੁੜ ਦੇ ਵਿੱਚ ਪਾਣੀ ਦੀਆਂ ਪਾ ਦਿੱਤੀਆਂ ਹੈ ਜੀ ਤੇ ਚੰਗੀ ਤਰ੍ਹਾਂ 1 ਤੋਂ 2 ਮਿੰਟ ਹਿਲਾਵਾਂਗੇ ਤੇ ਆਸਾਨੀ ਦੇ ਨਾਲ ਗੁੜ ਆ ਜਿਹੜਾ ਮੈਲਟ ਹੋ ਜਾਊਗਾ ਤੇ ਗੁੜ ਨੂੰ ਰੱਖਾਂਗੇ ਆਪਾਂ ਸਾਈਡ ਤੇ। ਦੂਸਰੀ ਸਾਈਡ ਮੈਂ ਚੌਲ ਚੰਗੀ ਤਰ੍ਹਾਂ ਧੋ ਕੇ ਨਾ ਚੌਲਾਂ ਨੂੰ ਵੀ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਏ ਤੇ ਉਨੀ ਦੇਰ ਆਪਾਂ ਤੜਕਾ ਲਗਾ ਲੈਂਦੇ ਹਾਂ। ਕੁੱਕਰ ਰੱਖਿਆ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ ਇੱਕ ਵੱਡਾ ਚਮਚ ਮੈਂ ਲੈ ਰਹੀ ਹਾਂ ਦੇਸੀ ਘਿਓ। ਜਿਵੇਂ ਹੀ ਘਿਓ ਗਰਮ ਹੋ ਗਿਆ, ਉਹਦੇ ਵਿੱਚ 2 ਇਲਾਇਚੀਆਂ ਤੇ 3 ਲੌਂਗ ਲਏ ਨੇ, ਉਹ ਪਾ ਦਿੱਤੇ ਆ ਤੇ ਨਾਲ ਹੀ ਅੱਧਾ ਚਮਚ ਮੈਂ ਇੱਥੇ ਲਈ ਹੈ ਜੀ ਸੌਂਫ। ਤੇ ਗੈਸ ਬਿਲਕੁਲ ਆਪਾਂ ਘੱਟ ਤੇ ਰੱਖਣਾ ਹੈ। ਹਲਕਾ ਜਿਹਾ ਇਹਨਾਂ ਖੜੇ ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਮੈਂ ਲਿਆ ਜੀ ਡਰਾਈ ਫਰੂਟਸ, ਬਦਾਮ ਤੇ ਕਾਜੂ। ਬਦਾਮ ਕਾਜੂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨਾ ਇਸ ਤਰ੍ਹਾਂ ਘਿਓ ਦੇ ਵਿੱਚ ਭੁੰਨਣਾ ਹੈ, ਬਿਲਕੁਲ ਘੱਟ ਸੇਕ ਤੇ, ਕਿ ਇਹਨਾਂ ਦੇ ਵਿੱਚ ਕੱਚਾਪਨ ਨਾ ਰਵੇ। ਹਲਕਾ ਜਿਹਾ ਆਪਾਂ ਇਹਨਾਂ ਨੂੰ ਗੋਲਡਨ ਕਰ ਲੈਣਾ ਹੈ। ਤੇ ਜੇ ਤੁਸੀਂ ਇਹਨੂੰ ਹਾਈ ਤੇ ਥੋੜ੍ਹਾ ਜਿਹਾ ਵੀ ਤੇਜ਼ ਤੇ ਭੁੰਨੋਗੇ ਨਾ, ਤੇ ਇਹਨਾਂ ਦਾ ਰੰਗ ਆ ਜਿਹੜਾ ਜਲਦੀ ਬਦਲ ਜਾਊਗਾ। ਇਸ ਲਈ ਤੁਸੀਂ 1 ਤੋਂ 1.5 ਮਿੰਟ ਬਿਲਕੁਲ ਹੀ ਘੱਟ ਸੇਕ ਤੇ ਇਹਨਾਂ ਨੂੰ ਭੁੰਨਣਾ ਹੈ, ਇਹਨਾਂ ਨੂੰ ਫਰਾਈ ਕਰਨਾ ਹੈ। ਜਿਵੇਂ ਹੀ ਹਲਕਾ ਜਿਹਾ ਰੰਗ ਇਹਨਾਂ ਦਾ ਗੋਲਡਨ ਹੋ ਗਿਆ ਜੀ, ਫਿਰ ਇਹਦੇ ਵਿੱਚ ਪਾਵਾਂਗੇ ਕੋਕੋਨਟ, ਯਾਨੀ ਕਿ ਨਾਰੀਅਲ, ਨਾਰੀਅਲ ਦੀ ਠੂਠੀ। ਬਿਲਕੁਲ ਮੈਂ ਇਸ ਤਰ੍ਹਾਂ ਨਾ ਪਤਲੀ ਤੇ ਲੰਮੀ ਕੱਟ ਕੇ ਉਹਦੀ ਵਰਤੋਂ ਕਰ ਰਹੀ ਹਾਂ। ਤੁਸੀਂ ਛੋਟੀ ਜਾਂ ਮੋਟੀ ਆਪਣੇ ਹਿਸਾਬ ਨਾਲ ਵਰਤੋਂ ਕਰ ਸਕਦੇ ਹੋ। ਡਰਾਈ ਫਰੂਟਸ ਵੀ ਤੁਸੀਂ ਬਰੀਕ ਕੱਟ ਕੇ ਪਾ ਸਕਦੇ ਹੋ। ਤੇ ਹਲਕਾ ਜਿਹਾ ਉਹਨੂੰ ਆਪਾਂ 30 ਸੈਕਿੰਡ ਭੁੰਨਾਂਗੇ ਜੀ ਤੇ ਸੇਕ ਆਪਾਂ ਬਿਲਕੁਲ ਘੱਟ ਹੀ ਰੱਖਣਾ ਹੈ। ਜਿਵੇਂ ਹੀ ਸਾਈਡਾਂ ਤੋਂ ਨਾ ਆਪਣਾ ਕੋਕੋਨਟ ਗੋਲਡਨ ਹੋ ਗਿਆ, ਬਸ ਉਦੋਂ ਤੱਕ ਆਪਾਂ ਪਕਾਉਣਾ ਹੈ, ਜ਼ਿਆਦਾ ਨਹੀਂ ਇਹਦਾ ਰੰਗ ਆਪਾਂ ਬਦਲਣਾ। ਤੇ ਖਾਣ ਦੇ ਵਿੱਚ ਨਾ ਲਾਸਟ ਤੇ ਜਿਹੜੇ ਡਰਾਈ ਫਰੂਟਸ ਆ ਬਹੁਤ ਵਧੀਆ ਲੱਗਦੇ ਆ। ਇਸ ਤਰ੍ਹਾਂ ਤੁਸੀਂ ਇਹਨੂੰ ਘਿਓ ਦੇ ਵਿੱਚ ਭੁੰਨਦੇ ਹੋ ਤਾਂ ਘਿਓ ਦੇ ਵਿੱਚ ਫਰਾਈ ਕਰਦੇ ਹੋ। ਤੇ ਫਿਰ ਆਪਾਂ ਲਾਸਟ ਤੇ ਇੱਥੇ ਪਾਵਾਂਗੇ ਅਸੀਂ ਜੀ ਕਿਸ਼ਮਿਸ਼, ਯਾਨੀ ਕਿ ਸੌਗੀ। ਸੌਗੀ ਪਾ ਕੇ ਮਿਕਸ ਕਰਦੇ ਹੋਏ ਆਪਾਂ ਇਹਨੂੰ ਵੀ 30 ਸੈਕਿੰਡ ਭੁੰਨ ਲਵਾਂਗੇ ਘੱਟ ਸੇਕ ਤੇ।
30 ਸੈਕਿੰਡ ਮੈਂ ਸੌਗੀ ਨੂੰ ਬਿਲਕੁਲ ਘੱਟ ਸੇਕ ਤੇ ਫਰਾਈ ਕਰ ਲਿਆ ਤੇ ਫਿਰ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਪਾ ਦੇਣਾ ਹੈ ਜੀ ਡਰਾਈ ਫਰੂਟਸ ਦੇ ਵਿੱਚ। ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਚੌਲਾਂ ਨੂੰ ਨਾ 1 ਮਿੰਟ ਤੱਕ ਆਪਾਂ ਡਰਾਈ ਫਰੂਟਸ ਦੇ ਨਾਲ ਘਿਓ ਦੇ ਵਿੱਚ ਭੁੰਨਣਾ ਹੈ। ਇਸ ਤਰੀਕੇ ਦੇ ਨਾਲ ਜਿਹੜੇ ਚੌਲ ਆ ਨਾ ਬਿਖਰੇ ਬਿਖਰੇ ਬਣਦੇ ਆ, ਬਿਲਕੁਲ ਇਹਨਾਂ ਦੇ ਵਿੱਚ ਕੱਚਾਪਨ ਨਹੀਂ ਰਹਿੰਦਾ ਤੇ ਖਾਣ ਦੇ ਵਿੱਚ ਲਾਸਟ ਤੇ ਨਾ ਬਹੁਤ ਹੀ ਸਵਾਦ ਬਣਦੇ ਆ। ਗੁੜ ਵਾਲੇ ਚੌਲਾਂ ਦੇ ਵਿੱਚ ਨਾ ਮਿੱਠਾ ਜਿਹੜਾ ਮੈਂ ਵਰਤ ਰਹੀ ਹਾਂ, ਯਾਨੀ ਕਿ ਗੁੜ ਬਿਲਕੁਲ ਆਪਣਾ ਮਿੱਠਾ ਜਿਹੜਾ ਪਰਫੈਕਟ ਹੋਊਗਾ, ਨਾ ਹੀ ਤਾਂ ਬਹੁਤ ਜ਼ਿਆਦਾ ਹੋਊਗਾ, ਨਾ ਹੀ ਬਹੁਤ ਘੱਟ ਹੋਊਗਾ, ਮੀਡੀਅਮ। ਅਗਰ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਥੇ ਪੌਣੀ ਕੌਲੀ ਗੁੜ ਦੀ ਵਰਤੋਂ ਕਰ ਸਕਦੇ ਹੋ। ਤੇ ਚੰਗੀ ਤਰ੍ਹਾਂ 1 ਮਿੰਟ ਬਾਅਦ ਚੌਲ ਜਦੋਂ ਆਪਾਂ ਪਕਾ ਲਏ, ਉਸ ਤੋਂ ਬਾਅਦ ਫਿਰ ਆਪਾਂ ਨਾ ਗੁੜ ਵਾਲਾ ਪਾਣੀ ਹੈ ਜਿਹੜਾ ਇਸ ਤਰ੍ਹਾਂ ਪੂਣੀ ਦੇ ਨਾਲ ਪੁਣ ਕੇ ਪਾ ਦੇਣਾ, ਯਾਨੀ ਕਿ ਛਾਣ ਕੇ, ਕਿ ਇਹਦੇ ਵਿੱਚ ਜੇ ਕੋਈ ਧਾਗਾ ਵਗੈਰਾ ਹੈ, ਕੁਛ ਵੀ ਆ ਨਾ, ਕਿਰਕ ਵਗੈਰਾ ਸਾਰੀ ਉਹ ਨੀਚੇ ਹੀ ਰਹਿ ਜਾਊਗੀ, ਪੋਣੀ ਦੇ ਵਿੱਚ ਹੀ ਰਹਿ ਜਾਊਗੀ। ਤੇ ਗੁੜ ਵਾਲਾ ਪਾਣੀ ਪੁਣ ਕੇ ਪਾਉਣ ਤੋਂ ਬਾਅਦ ਜੀ ਫਿਰ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹਾਈ ਫਲੇਮ ਤੇ ਆਪਾਂ ਕਰ ਦਿਆਂਗੇ ਗੈਸ ਤੇ ਇਹਨੂੰ ਉਬਾਲਾ ਦੇਵਾਂਗੇ। ਤੇ ਆਪਾਂ ਇੱਥੇ ਨਾ ਇਹਨੂੰ 2 ਉਬਾਲੇ ਦੇਣੇ ਆ। ਤੇ ਗੈਸ ਉਬਾਲਾ ਆਉਣ ਤੋਂ ਬਾਅਦ ਜੀ ਆਪਾਂ ਮੀਡੀਅਮ ਕਰ ਦੇਣਾ ਹੈ। 1-1.5 ਮਿੰਟ ਮੈਂ ਇੱਥੇ ਚੌਲਾਂ ਨੂੰ ਨਾ ਇਸੇ ਤਰ੍ਹਾਂ ਪਕਾਇਆ ਤੇ ਫਿਰ ਲਗਾ ਦੇਣਾ ਆਪਾਂ ਕੁੱਕਰ ਦਾ ਢੱਕਣ। ਕੁੱਕਰ ਦਾ ਢੱਕਣ ਲਗਾ ਕੇ ਜੀ ਵਿਸਲ ਨੂੰ ਹਮੇਸ਼ਾ ਲਾਸਟ ਤੇ ਲਗਾਉਣਾ ਹੈ। ਜਦੋਂ ਵੀ ਚੌਲਾਂ ਨੂੰ ਵੀ ਆਪਣੀ ਜਿਵੇਂ ਉਬਾਲਾ ਆ ਰਿਹਾ ਕਿਸੇ ਚੀਜ਼ ਨੂੰ ਵੀ, ਉਹ ਤੁਰੰਤ ਜਿਹੜੀ ਵਿਸਲ ਆ ਉਹ ਨਹੀਂ ਲਗਾਉਣੀ, ਵਿਸਲ ਹਮੇਸ਼ਾ ਬਾਅਦ ਵਿੱਚ ਲਾਉਣੀ ਆ। ਤੇ ਇੱਕ ਵਿਸਲ ਹਾਈ ਫਲੇਮ ਤੇ ਤੇ 2 ਵਿਸਲ ਆਪਾਂ ਲੋ ਫਲੇਮ ਤੇ ਜਿਹੜੀਆਂ ਲਗਵਾਉਣੀਆਂ ਏ। ਤੇ ਫਿਰ ਆਪਾਂ ਗੈਸ ਬੰਦ ਕਰ ਦੇਣਾ। ਅੱਧੇ ਘੰਟੇ ਤੱਕ ਆਪਾਂ ਕੁੱਕਰ ਬਿਲਕੁਲ ਨਹੀਂ ਖੋਲ੍ਹਣਾ ਤੇ ਆਪਾਂ ਕੁੱਕਰ ਨੂੰ ਅੱਧੇ ਘੰਟੇ ਬਾਅਦ ਖੋਲ੍ਹਾਂਗੇ। ਅੱਧੇ ਘੰਟੇ ਬਾਅਦ ਮੈਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੀ ਹਾਂ ਚੌਲ ਆਪਣੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਿਲਕੁਲ ਘੁਲੇ ਨਹੀਂ ਤੇ ਬਹੁਤ ਹੀ ਨਰਮ, ਬਹੁਤ ਹੀ ਵਧੀਆ ਚੌਲ ਬਣ ਕੇ ਤਿਆਰ ਹੋਏ ਸੀ ਤੇ ਮਿੱਠਾ ਵੀ ਬਿਲਕੁਲ ਪਰਫੈਕਟ ਸੀਗਾ। ਤੁਸੀਂ ਵੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਤੁਹਾਨੂੰ ਮੇਰੀ ਇਹ ਰੈਸਪੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਿਓ। ਤੇ ਗਰਮਾ ਗਰਮ ਚੌਲ ਸਰਵ ਕਰਾਂਗੇ ਜੀ ਤੇ ਖਾਓ ਜ਼ਰੂਰ, ਇੱਕ ਵਾਰੀ ਬਣਾਇਓ, ਸਾਰੇ ਬਹੁਤ ਪਸੰਦ ਕਰਨਗੇ ਤੇ ਖੁਸ਼ ਹੋ ਕੇ ਖਾਣਗੇ ਤੇ ਹਮੇਸ਼ਾ ਇਸ ਤਰੀਕੇ ਦੇ ਨਾਲ ਹੀ ਤੁਸੀਂ ਬਣਾਓਗੇ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।